ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਿੱਠੇ ਕੱਦੂ ਦੀ ਰੈਸਪੀ। ਆਪਾਂ ਨੇ 1 ਕਿਲੋ ਮਿੱਠਾ ਕੱਦੂ ਲਿਆ ਏ, ਜਿਹਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਇਹਦੀ ਮਿੱਟੀ ਘੱਟਾ ਏ ਜੋ ਇਹਦੇ ਤੇ ਲੱਗਿਆ ਉਹ ਚੰਗੀ ਤਰ੍ਹਾਂ ਸਾਫ਼ ਹੋ ਸਕੇ। ਤੁਹਾਨੂੰ ਪਤਾ ਅੱਜ ਕੱਲ੍ਹ ਮੰਡੀਆਂ ਦੇ ਵਿੱਚ ਸਬਜ਼ੀਆਂ ਤੇ ਮਿੱਟੀ ਘੱਟਾ ਟ੍ਰੈਫਿਕ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਹੋ ਜਾਂਦਾ ਏ। ਤੇ ਹੁਣ ਆਪਾਂ ਇਹਨੂੰ 1 ਕਿਲੋ ਮਿੱਠਾ ਕੱਦੂ ਨੂੰ ਨਾ ਕੱਟ ਲਵਾਂਗੇ। ਅਗਰ ਤੁਸੀਂ ਮੇਰੀਆਂ ਵੀਡੀਓ ਰੋਜ਼ਾਨਾ ਦੇਖਦੇ ਹੋ ਤਾਂ ਤੁਸੀਂ ਕਮੈਂਟ 'ਚ ਕਹੋਗੇ ਵੀ ਅੱਜ ਇਹ ਜਿਹੜੀ ਵੀਡੀਓ ਆ ਇਹ ਥੋੜ੍ਹੀ ਜਿਹੀ ਚੇਂਜ ਲੱਗ ਰਹੀ ਆ। ਇਹ ਇਸ ਕਰਕੇ ਲੱਗ ਰਹੀ ਆ ਕਿਉਂਕਿ ਜਿਹੜਾ ਕਟਿੰਗ ਦਾ ਕੰਮ ਆ ਉਹ ਮੈਂ ਆਪਣੀ ਬੇਟੀ ਨੂੰ ਦੇ ਕੇ ਗਈ ਸੀਗੀ। ਮੈਂ ਜਿਹੜਾ ਪੈਂਡਿੰਗ ਕੰਮ ਪਿਆ ਸੀ ਉਹ ਕਰਨਾ ਸੀ। ਇਹ ਕੱਦੂ ਹੈ ਜਿਹੜਾ ਅਸੀਂ ਸਮੇਤ ਛਿਲਕੇ ਹੀ ਕੱਟਾਂਗੇ। ਮੈਨੂੰ ਜਿਹੜਾ ਇਹ ਕੱਦੂ ਆ ਉਹ ਛਿਲਕੇ ਤੋਂ ਬਿਨਾਂ ਨਹੀਂ ਚੰਗਾ ਲੱਗਦਾ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਸਮੇਤ ਛਿਲਕੇ ਬਹੁਤ ਵਧੀਆ ਹੀ ਬਣ ਕੇ ਤਿਆਰ ਹੁੰਦਾ ਹੈ। ਤੇ ਨਾਲੇ ਆਪਾਂ ਇਹ ਜਿਹੜਾ ਕੱਦੂ ਹੈ ਇਹ ਆਪਾਂ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਣਾਉਣਾ ਹੈ। ਇਹਦੇ ਵਿੱਚ ਆਪਾਂ ਨੂੰ ਪਿਆਜ਼ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆਪਾਂ ਨੇ ਫਰਾਈ ਪੈਨ ਦੇ ਵਿੱਚ ਇੱਕ ਕੜਛੀ ਹੈ ਜਿਹੜੀ ਉਹ ਤੇਲ ਦੀ ਲੈ ਲਈ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕ ਪਾ ਲਾਂਗੇ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਤੇ ਅੱਧਾ ਚਮਚਾ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੇ ਨੇ, ਸੁੱਕੇ ਮੇਥੇ। ਅੱਧਾ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਪਾ ਲਵਾਂਗੇ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਸਾਬਤ ਧਨੀਆ ਪਾਵਾਂਗੇ ਇਹਦੇ ਫਲੇਵਰ ਲਈ। ਤੇ ਨਾਲ ਹੀ ਮੈਂ ਚਾਰ ਮਿਰਚਾਂ ਨੇ ਜਿਹੜੀਆਂ ਛੋਟੀਆਂ ਹਰੀਆਂ ਕੱਟ ਲਈਆਂ ਸੀਗੀਆਂ, ਇਹ ਜ਼ਿਆਦਾ ਤੇਜ਼ ਨਹੀਂ ਹੈਗੀਆਂ, ਇਹ ਵੀ ਮੈਂ ਕਿਹਾ ਚਲੋ ਪਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ ਕੱਦੂ। ਇਹ 1 ਕਿਲੋ ਮਿੱਠਾ ਕੱਦੂ ਸੀਗਾ ਜੋ ਕਿ ਮੈਂ ਧੋ ਕੇ ਕੱਟ ਲਿਆ ਸੀਗਾ। ਇਹ ਮਿੱਠਾ ਕੱਦੂ ਦੀ ਜਿਹੜੀ ਸਬਜ਼ੀ ਹੈ ਨਾ, ਇਹ ਤੁਸੀਂ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਅਗਰ ਤੁਸੀਂ ਕਿਤੇ ਗਏ ਹੋ, ਤੁਹਾਨੂੰ ਉੱਥੋਂ ਆਉਣ ਲਈ ਕੁਵੇਲਾ ਹੋ ਗਿਆ, ਕੋਈ ਆਪਸ਼ਨ ਨਹੀਂ ਹੈਗੀ ਤੁਹਾਡੇ ਕੋਲ, ਲਸਣ ਪਿਆਜ਼ ਛਿੱਲਣ ਨੂੰ ਟਾਈਮ ਲੱਗ ਜਾਂਦਾ ਹੈ, ਤਾਂ ਤੁਸੀਂ ਇੱਕ ਪੇਠਾ ਲਓ, ਉਹਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਓ ਤੇ ਮੇਥੇ, ਜੀਰੇ ਤੇ ਧਨੀਏ ਦਾ ਤੜਕਾ ਲਗਾ ਦਿਓ। ਇਹ ਝਟਪਟ ਬਣ ਕੇ ਤਿਆਰ ਹੋ ਜਾਂਦਾ ਏ। ਇਹਦੀ ਜਿਹੜੀ ਖੁਸ਼ਬੂ ਆ ਉਹ ਬਹੁਤ ਹੀ ਵਧੀਆ ਆਉਂਦੀ ਆ, ਫਲੇਵਰ ਜਿਹੜੇ ਨੇ ਉਹ ਬਹੁਤ ਸੋਹਣੇ ਆਉਂਦੇ ਨੇ ਤੇ ਨਾਲ ਹੀ ਖਾਣ ਦੇ ਵਿੱਚ ਇੰਨੀ ਟੇਸਟੀ ਹੁੰਦੀ ਆ, ਰੈਸਟੋਰੈਂਟ ਦੇ ਬਰਾਬਰ ਦਾ ਮੁਕਾਬਲਾ ਕਰਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ। ਇਹ ਹੁਣ ਸਬਜ਼ੀ ਹੈ ਜਿਹੜੀ ਆਪਾਂ ਨੇ ਥੋੜ੍ਹੀ ਜਿਹੀ ਹਿਲਾ ਲੈਣੀ ਆ, 5-7 ਮਿੰਟ ਆਪਾਂ ਇਹਨੂੰ ਛੱਡਾਂਗੇ ਪਕਵਾਉਣ ਲਈ। 5-7 ਮਿੰਟ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾ ਕੇ ਇਹਦੇ ਵਿੱਚ ਹੁਣ ਆਪਾਂ ਨੇ ਕੱਚੀ ਦੇ ਵਿੱਚ ਇੱਦਾਂ ਹੀ ਇਹਦੇ ਵਿੱਚ ਆਪਾਂ ਨੇ ਨਾ ਆਪਣੇ ਜਿਹੜੇ ਘਰ ਦੇ ਬੇਸਿਕ ਮਸਾਲੇ ਨੇ ਉਹ ਪਾ ਦੇਣੇ ਨੇ। ਬੇਸਿਕ ਮਸਾਲਿਆਂ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਅੱਧਾ ਚਮਚਾ ਨਮਕ ਪਾ ਲਵਾਂਗੇ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਕੁ ਚਮਚਾ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਦਾ। ਆਪਾਂ ਨੇ ਲਾਲ ਮਿਰਚ ਜ਼ਿਆਦਾ ਨਹੀਂ ਲੈਣੀ ਹੈਗੀ, ਕਿਉਂਕਿ ਇਹ ਖੱਟਾ ਮਿੱਠਾ ਮਿੱਠਾ ਕੱਦੂ ਬਣਾ ਰਹੇ ਹਾਂ, ਇਹ 'ਚ ਜ਼ਿਆਦਾ ਮਿਰਚ ਨਹੀਂ ਪਾਵਾਂਗੇ ਆਪਾਂ। ਤੇ ਨਾਲੇ ਵੈਸੇ ਵੀ ਲਾਲ ਮਿਰਚ ਆ ਜਿਹੜੀ ਬੱਚਿਆਂ ਨੂੰ, ਸਿਆਣਿਆਂ ਨੂੰ, ਸਭ ਨੂੰ ਖਰਾਬ ਕਰਦੀ ਆ। ਅੱਧਾ ਚਮਚ ਆਪਾਂ ਹਲਦੀ ਦਾ ਪਾ ਲਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਮੈਂ ਪਾਇਆ ਇਹਦੇ ਵਿੱਚ ਗਰਮ ਮਸਾਲਾ। ਹਾਂਜੀ, ਗਰਮ ਮਸਾਲੇ ਦੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਰੈੱਡ ਚਿੱਲੀ ਪਾਊਡਰ, ਕਸ਼ਮੀਰੀ, ਸੋਰੀ, ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਉਹਦੇ ਨਾਲ ਇਹ ਆ ਕਿ ਇਹਦਾ ਰੰਗ ਆ ਜਿਹੜਾ ਉਹ ਬਹੁਤ ਹੀ ਵਧੀਆ ਆਉਂਦਾ ਹੈ, ਬਿਲਕੁਲ ਇਹ ਰੈਸਟੋਰੈਂਟ ਸਟਾਈਲ ਦਾ ਹੈ, ਇਹਦੇ ਵਿੱਚ ਕਲਰ ਆ ਜਾਂਦਾ ਹੈ। ਜਿਹੜੀ ਇਹ ਬਣ ਕੇ ਆ ਫਿਰ ਬਹੁਤ ਵਧੀਆ ਤਿਆਰ ਹੁੰਦੀ ਆ। ਤੁਸੀਂ ਖਾ ਕੇ ਦੇਖਿਓ ਪਲੀਜ਼, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਅਗਰ ਤੁਹਾਨੂੰ ਇਹ ਰੈਸਪੀ ਪਸੰਦ ਆਊਗੀ ਤਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਇਹਨੂੰ ਨੂਣ ਮਿਰਚ ਪਾ ਕੇ ਇਹਨੂੰ ਨਾ ਚੰਗੀ ਤਰ੍ਹਾਂ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਆਪਾਂ ਇਹਨੂੰ ਮਿੱਠੀ ਮਿੱਠੀ ਅੱਗ ਦੇ ਉੱਪਰ 5 ਤੋਂ 10 ਮਿੰਟ ਤੱਕ ਮੀਡੀਅਮ ਅੱਗ 'ਤੇ ਆਪਾਂ ਢੱਕ ਕੇ ਇਹਨੂੰ ਨਾ ਪਕਾ ਲਵਾਂਗੇ। ਆਹ ਲਓ ਜੀ, ਹੁਣ ਆਪਾਂ ਨੇ ਇਹਨੂੰ ਢੱਕ ਦਿੱਤਾ ਏ, 5-10 ਮਿੰਟ ਹੋ ਗਏ ਨੇ ਤੇ ਫਿਰ ਹੁਣ ਦੇਖੋ ਜਿਹੜਾ ਆਇਲ ਆ ਉਹ ਇਹਨੇ ਛੱਡ ਦਿੱਤਾ ਏ। ਇਸ ਦੇ ਵਿੱਚ ਪਾਵਾਂਗੇ ਆਪਾਂ ਅੰਬ ਦਾ ਅਚਾਰ। ਅੰਬ ਦੇ ਅਚਾਰ ਦੀਆਂ ਮੈਂ ਮੀਡੀਅਮ ਸਾਈਜ਼ ਦੀਆਂ 3 ਫਾੜੀਆਂ ਲੈ ਲਈਆਂ ਸੀਗੀਆਂ ਤੇ 1 ਟੇਬਲ ਸਪੂਨ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ ਦਾ। ਇਹਦੇ ਨਾਲ ਜਿਹੜਾ ਕਿ ਟੇਸਟ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ। ਟੇਸਟ ਦੇ ਤਾਂ ਕਿਆ ਕਹਿਣੇ ਨੇ ਜੀ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਫਿਰ ਇਹਨੂੰ ਆਪਾਂ ਆਹ ਦੇਖੋ ਕਲਰ ਕਿੰਨਾ ਸੋਹਣਾ ਆਇਆ, ਰੰਗ ਇਹਦਾ ਜਿਹੜਾ ਬਹੁਤ ਹੀ ਖਿੜ ਚੁੱਕਿਆ ਹੈ। ਆਹ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਗਾਰਨਿਸ਼ ਕਰਨ ਲਈ ਇਹਦੇ ਉੱਤੇ ਪਾਏ ਨੇ ਸਪਰਿੰਗ ਅਨੀਅਨ ਔਰ ਆਪਾਂ ਨੇ 2 ਹਰੀਆਂ ਮਿਰਚਾਂ ਕੱਟ ਕਰ ਲਿੱਤੀਆਂ ਸੀ। ਅਗਰ ਰੈਸਪੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ, ਧੰਨਵਾਦ।